ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਸੁਖਵਿੰਦਰ ਸਿੰਘ ਅਟਵਾਲ ਤੇ ਤੁਸੀਂ ਦੇਖ ਰਹੇ ਹੋ AB Punjab Tv. ਇਸ ਵਕਤ ਅਸੀਂ ਨਾਭਾ Malerkotla ਰੋਡ ਦੇ ਉੱਪਰ ਖੜੇ ਆ, ਪਿੰਡ bagdiya ਦੇ ਵਿੱਚ। ਸੋ bagdiya ਪਿੰਡ ਦੇ ਵਿੱਚ ਜਦੋਂ ਆਪਾਂ ਲੰਘਦੇ ਆ ਤਾਂ ਦੇਖਿਆ ਕਿ ਇਹ ਜਿਹੜੇ ਨੇ ਬੜੇ ਸੁੰਦਰ ਆਲਣੇ ਜਿਹੜੇ ਟੰਗੇ ਹੋਏ ਨੇ ਇਸ ਵੀਰ ਦੇ। ਸੋ ਇੱਕ ਵਾਰ ਪਹਿਲਾਂ ਵੀ ਅਸੀਂ ਇੰਟਰਵਿਊ ਕੀਤੀ ਸੀ, ਇਸ ਵੀਰ ਨਾਲ ਗੱਲਬਾਤ ਕੀਤੀ ਸੀ ਕਿ ਤੁਸੀਂ ਜਿਹੜਾ ਆਲਣੇ ਬਣਾਉਣ ਦਾ ਕੰਮ ਕਰ ਰਹੇ ਹੋ, ਕਿ ਇਸ ਕੰਮ ਤੋਂ ਜਿਹੜਾ ਹੈਗਾ ਤੁਹਾਡਾ ਰੋਜ਼ਗਾਰ ਚੱਲਦਾ, ਕੀ ਤੁਹਾਡਾ ਜਿਹੜਾ ਹੈਗਾ ਪਰਿਵਾਰ ਦਾ ਪਾਲਣ ਪੋਸ਼ਣ ਹੋ ਜਾਂਦਾ। ਸੋ ਇਹਨਾਂ ਨੇ ਬੜੀਆਂ ਖੂਬਸੂਰਤ ਗੱਲਾਂ ਸਾਡੇ ਨਾਲ ਕੀਤੀਆਂ ਸੀ। ਸੋ ਇਹਨਾਂ ਨੇ ਆਪਣੇ ਸ਼ੌਂਕ ਨੂੰ ਆਪਣਾ ਕਿੱਤਾ ਬਣਾ ਲਿਆ। ਸੋ ਗੱਲਬਾਤ ਕਰਦੇ ਹਾਂ ਕਿ ਇਸ ਕਿੱਤੇ ਦੇ ਵਿੱਚ ਇਹਨਾਂ ਨੂੰ ਕਿੰਨਾ ਕੁ ਜਿਹੜਾ ਹੈਗਾ ਸਕੂਨ ਮਿਲਦਾ ਔਰ ਸਕੂਨ ਦੇ ਨਾਲ ਨਾਲ ਹੀ ਕੀ ਇਹਨਾਂ ਦਾ ਰੋਜ਼ਗਾਰ ਵੀ ਚੱਲਦਾ। ਉਸ ਵੀਡੀਓ ਤੋਂ ਬਾਅਦ ਵੀਡੀਓ ਨੂੰ ਬੜਾ ਰਿਸਪੌਂਸ ਮਿਲਿਆ ਸੀਗਾ ਲੋਕਾਂ ਦਾ, ਔਰ ਉਸ ਵੀਡੀਓ ਤੋਂ ਬਾਅਦ ਕਿੰਨਾ ਕਿ ਇਹਨਾਂ ਦੇ ਕੰਮ ਦਾ ਫਰਕ ਪਿਆ ਉਹ ਵੀ ਗੱਲਬਾਤ ਕਰਾਂਗੇ। ਬਾਈ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ।
ਸਤਿ ਸ੍ਰੀ ਅਕਾਲ ਵੀਰ ਜੀ, ਤੁਹਾਡਾ ਵੀ ਸਵਾਗਤ ਹੈ। ਜੀ ਆਇਆਂ ਨੂੰ ਜੀ, ਆਇਆਂ ਨੂੰ। ਹਾਂਜੀ।
ਇਹ ਜਿਹੜਾ ਹੈਗਾ ਸਾਨੂੰ ਪਹਿਲਾਂ ਦੱਸੋ ਕਿ ਇਹ ਜਿਹੜਾ ਸ਼ੌਂਕ ਆ ਇਹਨੂੰ ਆਪਣਾ ਤੁਸੀਂ ਕਿੱਤਾ ਬਣਾਇਆ ਤੇ ਕੀ ਰੋਜ਼ਗਾਰ ਇਹ ਤੋਂ ਚੱਲੀ ਜਾਂਦਾ, ਪਰਿਵਾਰ ਦਾ ਪਾਲਣ ਪੋਸ਼ਣ ਵਧੀਆ ਤਰੀਕੇ ਨਾਲ ਹੋ ਰਿਹਾ?
ਹਾਂਜੀ ਵੀਰ ਜੀ, ਹੋ ਰਿਹਾ ਜੀ। ਪਹਿਲਾਂ ਜਿਵੇਂ ਜੇ ਪਹਿਲਾਂ ਬਣਾ ਕੇ ਗਏ ਸੀਗੇ ਮੇਰੇ ਵੀਰ ਜੀ ਵੀਡੀਓ, ਇਹ ਪਹਿਲਾਂ ਮੇਰੇ ਲਈ ਗਾਹਕ ਬਹੁਤ ਘੱਟ ਸੀਗਾ ਜੀ, ਮਤਲਬ ਕੋਈ ਕੋਈ ਖੜਦਾ ਸੀ, ਕੋਈ ਕੋਈ ਖੜਦਾ ਸੀਗਾ ਨਹੀਂ ਜੀ। ਜਿੱਦਾਂ ਦੀ ਵੀਰ ਜੀ ਨੇ ਵੀਡੀਓ ਬਣਾਈ ਆ ਜੀ, ਹੁਣ ਐ ਮੰਨੋ ਵੀ ਮੇਰੇ ਲਵੇ ਬੁੱਕੇ ਰਹਿਣ ਲੱਗ ਗਿਆ ਜੀ ਕੰਮ। ਮੇਰੀ ਅੱਗੇ ਨਾਲੋਂ ਦੁਕਾਨਦਾਰੀ ਦਾ ਵੀ ਬਹੁਤ ਵੱਟਾ ਪੈ ਗਿਆ, ਵਧਾ ਲਈ ਜੀ ਮੈਨੇ ਬਹੁਤ ਜ਼ਿਆਦੇ। ਮੈਂ ਮੰਨੋ ਵੀ ਆਲ ਇੰਡੀਆ ਤੋਂ ਫੋਨ ਆਉਣ ਲੱਗ ਗਏ ਜੀ ਮੈਨੂੰ। ਹੁਣ ਮੇਰੀ ਲੜੀ ਬਣਾਤੀ ਜੀ ਵੀਰ ਜੀ ਨੇ ਇਹਨਾਂ ਨੇ।
ਚਲੋ, ਬਣਾਉਣ ਵਾਲਾ ਤਾਂ ਦੇਖੋ ਪ੍ਰਮਾਤਮਾ ਹੁੰਦਾ, ਕੁਦਰਤ ਜਿਹੜੀ ਕੰਮ ਕਰਾਉਂਦੀ ਹੈ। ਤੁਸੀਂ ਇੱਕ ਬਹੁਤ ਖੂਬਸੂਰਤ ਕੰਮ ਦੇ ਵਿੱਚ ਲੱਗੇ ਹੋਏ ਹੋ।
ਹਾਂਜੀ।
ਲੋਕ ਰੁੱਖ ਪੱਟ ਰਹੇ ਨੇ, ਪਰ ਤੁਸੀਂ ਜਦੋਂ ਰੁੱਖ ਪੱਟ ਰਹੇ ਨੇ ਤਾਂ ਉਹਨਾਂ ਰੁੱਖਾਂ ਤੇ ਰਹਿਣ ਦੇ ਰਹਿਣ ਵਾਲੇ ਪੰਛੀ ਨੇ ਜਿਹੜੇ ਉਹ ਬੇਘਰ ਹੋ ਚੁੱਕੇ ਨੇ ਤੇ ਉਹ ਉਹਨਾਂ ਦੇ ਲਈ ਤੁਸੀਂ ਘਰ ਬਣਾ ਰਹੇ ਹੋ।
ਹੋ ਗਏ ਜੀ। ਹਾਂਜੀ ਵੀਰ ਜੀ।
ਕਿਹੜੇ ਕਿਹੜੇ ਪੰਛੀਆਂ ਦੇ ਲਈ ਤੁਸੀਂ ਆਲਣੇ ਬਣਾ ਰਹੇ ਹੋ?
ਵੀਰ ਜੀ, ਪੰਛੀਆਂ ਦੇ ਲਈ ਸਟਾਰਟਿੰਗ ਚਿੜੀ ਤੋਂ ਲੈ ਕੇ ਜੀ ਵੱਡੇ ਪੰਛੀ ਤੱਕ ਆ ਜੀ। ਆਪਣੇ ਮੰਨੋ ਵੀ ਗੋਲਾ ਕਬੂਤਰ ਹੋ ਗਿਆ ਜੀ, ਤੋਤਾ ਹੋ ਗਿਆ, ਹਰੇਕ ਪੰਛੀ ਦਾ ਮਿਲੂਗਾ ਜੀ।
ਹੂੰ
ਹਰੇਕ ਦਾ ਮੂੰਹ ਉੱਕਣੇ ਰੱਖਣਾ ਪਿਆ ਜੀ ਮੈਨੂੰ। ਜੇ ਕੋਈ ਵੱਡਾ ਜਾਨਵਰ ਦਾ ਵੱਡਾ ਮੂੰਹ ਰੱਖਿਆ ਵੀਰ ਜੀ, ਜੇ ਚਿੜੀ ਆ ਤਾਂ ਚਿੜੀ ਦਾ ਸਾਈਜ਼ ਮਿਲੂਗਾ, ਗਟਾਰ ਦਾ ਵੀ ਮਿਲੂਗਾ ਜੀ, ਬਿੱਲ ਬਤੌਰੀ ਹੋ ਗਈ, ਘੁੱਗੀ ਹੋ ਗਈ, ਬੁਲਬੁਲ ਹੋ ਗਈ, ਅੱਡ ਅੱਡ ਸਾਈਜ਼ ਨੇ ਸਾਰੇ ਵੀਰ ਜੀ ਬਣਾਏ ਹੋਏ ਆਪਣੇ ਲਵੇ ਉਰੇ। ਹਰੇਕ ਚੀਜ਼ ਦੀ ਮਿਲੂਗੀ ਚੀਜ਼ ਜਿਹੜੀ ਵੀ ਚਾਹੀਦੀ ਆ।
ਹੂੰ ਇਹ ਕਿੱਥੋਂ ਆਈਡੀਆ ਆਇਆ?
ਹਾਂਜੀ।
ਕਿਉਂਕਿ ਤੁਸੀਂ ਲੱਕੜ ਦੇ ਮਿਸਤਰੀ ਹੋ।
ਹਾਂਜੀ।
ਲੱਕੜ ਦੇ ਮਿਸਤਰੀ ਨੇ ਜਿਹੜੇ ਅੱਜ ਕੱਲ੍ਹ ਬੜਾ ਬੈੱਡ ਬਣਾਉਂਦੇ ਨੇ, ਅਲਮਾਰੀਆਂ ਬਣਾਉਂਦੇ ਨੇ, ਹੋਰ ਘਰਾਂ ਕੋਠੀਆਂ ਦੇ ਵਿੱਚ ਕੰਮ ਕਰਦੇ ਨੇ, ਤੇ ਤੁਸੀਂ ਉਹ ਕੰਮ ਨੂੰ ਛੱਡ ਕੇ ਆਲਣੇ ਬਣਾਉਣ ਦਾ ਜਿਹੜਾ ਕਿਵੇਂ ਤੁਸੀਂ ਚੁਣਿਆ ਇਹ?
ਇਹ ਚੁਣਿਆ ਵੀਰ ਜੀ ਇੱਕ ਨਾ ਜੀ, ਮੇਰਾ ਦਿਲ ਕਰਿਆ ਵੀ ਮਹਾਂ ਪੰਛੀ ਆਰਾ ਗਾਰਾ ਫਿਰਦੇ ਰਹਿੰਦੇ ਨੇ, ਦਰਖਤ ਵੱਢਦੇ ਨੇ ਲੋਕ, ਦੇਖੋ ਗਿਰ ਜਾਂਦੇ ਨੇ, ਆਂਡੇ ਗਿਰ ਜਾਂਦੇ ਨੇ, ਬੱਚੇ ਮਰ ਜਾਂਦੇ ਨੇ ਇਹਨਾਂ ਦੇ ਵੀਰ ਜੀ।
ਹੂੰ
ਮੈਂ ਸੋਚਿਆ ਵੀ ਨਾਲੇ ਤਾਂ ਸ਼ੌਂਕ ਹੋ ਗਿਆ ਜੀ, ਨਾਲੇ ਭਲਾ ਜੀ। ਮੈਂ ਜੋ ਲੱਗਿਆ ਜੀ ਇਹ ਬਣਾਉਣ, ਇੰਨਾ ਹੁਣ ਮੈਨੂੰ ਸ਼ੌਂਕ ਹੋ ਗਿਆ, ਮਤਲਬ ਇਹਦੇ ਵਿੱਚ ਮੈਂ ਮਿਹਨਤ ਵੀ ਕਰਦਾ, ਸਕੂਨ ਵੀ ਆਉਂਦਾ ਮੈਨੂੰ ਵੀਰ ਜੀ ਇਹਦੇ ਵਿੱਚ।
ਹੂੰ
ਹਾਂਜੀ, ਜੇ ਇੱਕ ਗੱਲ ਹੋਰ ਵੀ ਹੈ ਜੀ, ਹੁਣ ਜਿੱਦਾਂ ਦੀ ਆਪਾਂ ਨੇ ਵੀਡੀਓ ਵੀਰ ਜੀ ਨੇ ਬਣਾਈ ਸੀ ਮੇਰੀ, ਹੁਣ ਮੈਨੂੰ ਸਿੱਟਾ ਐਂ ਲੱਗਦਾ ਵੀ ਨਿਕਲ ਰਿਹਾ ਵੱਧ, ਬਹੁਤ ਜ਼ਿਆਦਾ ਅਸਰ ਪੈਣ ਲੱਗ ਗਿਆ ਜੀ ਚਿੜੀਆਂ ਦਾ।
ਕਿੱਥੋਂ ਕਿੱਥੋਂ ਫੋਨ ਆਏ ਤੁਹਾਨੂੰ ਉਸ ਵੀਡੀਓ ਤੋਂ ਬਾਅਦ?
ਮੈਨੂੰ ਪਹਿਲਾਂ ਤਾਂ ਸਭ ਤੋਂ ਆਇਆ ਜੀ ਦੁਬਈ ਚੋਂ, ਉਸ ਤੋਂ ਬਾਅਦ ਜੀ ਫਿਰ ਆਇਆ ਮੈਨੂੰ ਲੰਡਨ ਤੋਂ ਜੀ, ਫਿਰ ਕਨੇਡਾ ਤੋਂ ਆਇਆ ਵੀਰ ਜੀ, ਕਨੇਡਾ ਵੀ ਭੇਜਤਾ ਜੀ ਮਾਲ ਮੈਂ ਉਸ ਤੋਂ ਬਾਅਦ ਜੀ, ਫਿਰ ਅਮਰੀਕਾ ਵੀ ਭੇਜਤਾ ਵੀਰ ਜੀ।
ਹੂੰ ਹਾਂ ਹੂੰ ਹੂੰ
ਹੁਣ ਲੰਡਨ ਦੀ ਗੱਲ ਚੱਲਦੀ ਜੀ, ਇੱਕ ਵੀਰ ਜੀ ਸਮਾਣੇ ਦੇ ਨੇ, ਉਹ ਗੱਲ ਕਰਨਗੇ ਮੇਰੇ ਨਾਲ ਵੀ ਵੀਰ ਕਹਿੰਦਾ ਵੀ ਲੰਡਨ ਵਾਲਾ ਵੀ ਤੇਰੇ ਲਈ ਬੰਦਾ ਆਊਗਾ, ਵੀ ਤੂੰ ਜਿੰਨਾ ਚਿਰ ਮੈਂ ਮਰਦਾ ਮੁੱਕਦਾ ਨਹੀਂ ਵੀ ਮੇਰੇ ਦਮ ਤੱਕ ਨਾਲੇ ਚੱਲੀ ਚੱਲੀ ਪੱਕਾ ਹੀ, ਵੀ ਤੈਨੂੰ ਸੇਵਾ ਵੀ ਦੇਵਾਂਗੇ, ਤੇਰਾ ਕੰਮ ਵੀ ਚਲਾਵਾਂਗੇ।
ਹੂੰ ਹੂੰ ਵਾਹ ਜੀ।
ਮੈਂ ਠੀਕ ਆ ਵੀਰ ਜੀ। ਕਹਿੰਦੇ ਵੀ ਤੇਰੀ ਸਫਾਈ ਸਾਨੂੰ ਆਲਣੇ ਤੇ ਬਹੁਤ ਚੰਗੀ ਲੱਗੇ, ਮਤਲਬ ਬਹੁਤ ਸੋਹਣੇ ਸੂਰਤ, ਵਧੀਆ ਸੂਰਤ ਨਾਲ ਬਣਾਉਣਾ ਮਨ ਲਾ ਕੇ।
ਹੂੰ ਜਿਹੜੇ ਪੰਛੀ ਪ੍ਰੇਮੀ ਨੇ ਤੁਹਾਨੂੰ ਫੋਨ ਕਰਦੇ ਨੇ, ਤੇ ਪਹਿਲਾਂ ਕਿਤੇ ਇਹ ਤਾਂ ਨਹੀਂ ਲੱਗਦਾ ਸੀਗਾ ਕਿ ਯਾਰ ਮੈਂ ਆਲਣੇ ਬਣਾ ਤਾਂ ਰਿਹਾ, ਜੇ ਕਿਸੇ ਨੇ ਨਾ ਖਰੀਦੇ ਜਾਂ ਮੇਰੇ ਘਰ ਦਾ ਗੁਜ਼ਾਰਾ ਜਿਹੜਾ ਉਹ ਕਿਵੇਂ ਚੱਲੂਗਾ?
ਮੈਂ ਹਾਂਜੀ।
ਤਾਂ ਜਦੋਂ ਹੁਣ ਲੋਕਾਂ ਦੇ ਫੋਨ ਆਉਂਦੇ ਨੇ ਤੁਹਾਨੂੰ ਕਿਵੇਂ ਮਹਿਸੂਸ ਹੁੰਦਾ?
ਹੁਣ ਐ ਹੁੰਦਾ ਵੀਰ ਜੀ ਵੀ ਹਾਂ ਮੈਂ ਵਧੀਆ ਚੰਗੇ ਕੰਮ 'ਚ ਪਿਆ ਵੇ, ਮੇਰੇ ਤੋਂ ਮਾਲਕ ਸੇਵਾ ਲੈ ਰਿਹਾ, ਮੈਂ ਸੇਵਾ ਦੇ ਰਿਹਾ ਜੀ ਡਟ ਕੇ ਨਾ, ਪਰਵਾਹ ਨਹੀਂ ਮੰਨਦਾ।
ਹੂੰ ਹੂੰ
ਮੈਂ ਕਹਿੰਦਾ ਵੀ ਨਹੀਂ, ਆਪਾਂ ਸੇਵਾ ਦਾ ਮਾਲਕ ਨੇ ਲਾਇਆ, ਪੈਸਾ ਕੀ ਚੀਜ਼ ਹੈ ਜੀ, ਪੈਸਾ ਤਾਂ ਮਿਹਨਤ ਦੇ ਵਿੱਚ ਹੀ ਬਣੀ ਜਾਣਾ, ਜਿੰਨਾ ਮਰਜ਼ੀ ਕਮਾ ਲਓ।
ਹੂੰ ਹੂੰ
ਦੋ ਰੁਪਈਏ ਵੀ ਬਣਨ ਲੱਗ ਗਏ ਜਦੋਂ ਦੇ ਸੋਨੇ ਮੇਰੀ ਵੀਡੀਓ ਚਾੜੀ ਹੈ ਜੀ।
ਚਲੋ,
ਹੁਣ ਮੇਰੇ ਇਹਦੇ ਨਾਲ ਸਰਕਲ ਚੱਲਣ ਲੱਗ ਗਏ।
ਇਸ ਵਾਰ ਜਿਹੜਾ ਕੁਛ ਨਵੇਂ ਜਿਹੜੇ ਦੇਖੇ ਨੇ ਤੁਹਾਡੇ ਕੋਲ ਆਹ ਆਲਣੇ ਨੇ ਜਿਹੜੇ, ਇਹ ਤਾਂ ਲੱਕੜੀ ਦੇ ਨਹੀਂ ਤੁਸੀਂ ਬਣਾਏ, ਆਹ ਨਵੀਆਂ ਆਈਟਮਾਂ ਨੇ, ਇਹ ਕੀ ਇਹ ਕੀ ਹੈ, ਇਹਦੇ ਬਾਰੇ ਵੀ ਦੱਸੋ।
ਹਾਂਜੀ, ਇਹ ਨਵੀਂ ਆਈਟਮ ਜਿਹੜੀ ਇਹ ਤੁਹਾਨੂੰ ਮੈਂ ਦੱਸਦਾ ਵੀਰ, ਜਿਹੜੀ ਮੈਂ ਨਵੀਂ ਆਈਟਮ ਲੈ ਕੇ ਆਇਆ ਜੀ ਐਤਕੀ, ਆਹ ਦੇਖੋ ਜਿਵੇਂ ਹੁਣ ਆਹ ਹੋ ਗਈ ਜੀ, ਇਹਦੇ ਉੱਪਰ ਆਪਾਂ ਇਹਨੂੰ ਖੋਲ ਕੇ ਜੀ ਦਾਣਾ ਨਾਲ ਫੁੱਲ ਭਰ ਦਿਓ ਵੀਰ ਜੀ।
ਹੂੰ ਹੂੰ ਹੂੰ
ਇਹਦੇ ਉੱਪਰ ਚਿੜੀ ਆ ਕੇ ਇੱਥੋਂ ਠੁੰਗ ਨਾਲ ਉਹਨੇ ਆਪੇ ਦਾਣਾ ਕੱਢੀ ਜਾਣਾ ਆ। ਇਹਦੇ ਉੱਪਰ ਬੈਠ ਕੇ ਉਹਨੇ ਆਰਾਮ ਨਾਲ ਖਾ ਕੇ ਆਪਦੀ ਉਡਾਰੀ ਮਾਰ ਕੇ ਉੱਡ ਜਾਣਾ ਜੀ।
ਹੂੰ ਹੂੰ
ਉਹ ਦੁਬਾਰੇ ਫੇਰ ਆਊਗੀ ਇਹਦੇ ਉੱਪਰ ਹੀ ਜੀ, ਵੀ ਉੱਥੇ ਮੇਰਾ ਭਰਿਆ ਪਿਆ ਸਮਾਨ, ਮੈਂ ਇਹਦੇ ਉੱਪਰ ਉਹਨੇ ਫੇਰ ਆਉਣਾ ਜੀ।
ਹੂੰ ਹੂੰ
ਇਹ ਆਹ ਆਈਟਮ ਨਵੀਂ ਲਿਆਂਦੀ ਹੈ ਵੀਰ ਜੀ, ਇੱਕ ਆਹ ਪਈ ਹੈ ਜੀ,
ਹੂੰ
ਆਹ ਦੇਖੋ ਜੀ,
ਹੂੰ
ਇਹ ਪਾਣੀ ਵਾਲਾ ਫਿਲਟਰ ਹੈ ਜੀ ਇਹ।
ਹੂੰ
ਇਹਨੂੰ ਜਿੰਨਾ ਆਪਾਂ ਭਰਾਂਗੇ ਵੀਰ ਜੀ, ਜਿੰਨਾ ਉਹ ਪੀਊਗੇ ਉਨੇ ਘਟੀ ਜਾਊਗਾ ਪਾਣੀ, ਇੱਕ ਤੁਪਕਾ ਵੇਸਟ ਬਾਹਰ ਨਹੀਂ ਜਾਊਗਾ ਜੀ।
ਹੂੰ
ਇਹਦੇ ਉੱਪਰ ਬੈਠ ਕੇ ਨਹਾ ਵੀ ਸਕਦੇ ਨੇ ਜੀ, ਵਿੱਚ ਗੁੱਝ ਕੇ ਵੀ ਲਾਉਂਦੇ ਨੇ, ਉਹ ਆਪਦੀ ਉਡਾਰੀ ਲਾਉਂਦੇ ਨੇ।
ਹੂੰ ਵਾਹ ਜੀ ਵਾਹ।
ਹਾਂਜੀ, ਇੱਕ ਵੀਰ ਜੀ ਹੁਣ ਮੈਂ ਤੁਹਾਨੂੰ ਹੋਰ ਦੱਸਦਾ ਜੀ ਗੱਲ,
ਹੂੰ ਹੂੰ
ਜਿਹੜੇ ਵੀਰ ਬਾਜਰਾ ਪਾਉਂਦੇ ਨੇ ਜੀ, ਮੈਂ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ।
ਹੂੰ ਹਾਂ, ਤੁਸੀਂ ਇੱਕ ਦੱਸ ਰਹੇ ਸੀਗੇ ਕਿ ਤੁਸੀਂ ਚਾਈਨਾ ਤੋਂ ਕੋਈ ਖੁਰਾਕ ਮੰਗਾਈ ਆ ਪੰਛੀਆਂ ਦੇ ਲਈ, ਉਹ ਇਹ ਆ?
ਹਾਂਜੀ, ਇਹ ਉਹ ਆ ਵੀਰ ਜੀ, ਆਹ ਜਿਹੜੀ ਚਾਈਨਾ ਤੋਂ ਮੰਗਾਈ ਹੈ ਜੀ, ਉਹ ਮੇਰੇ ਲਵੇ ਲਾ ਕੇ ਵਗ ਜਾਂਦੇ ਨੇ ਜੀ ਉਰੇ।
ਹੂੰ ਹੂੰ
ਇਹ ਮੈਂ ਪਹਿਲਾਂ ਜੀ ਆਪਦੇ ਆਪੇ ਦੇਖਿਆ ਸਿੱਟਾ ਉਰੇ ਸਿੱਟ ਕੇ ਜੀ, ਜਦ ਮੈਂ ਸਿੱਟਾ ਸਿੱਟਿਆ ਇਹ, ਮੈਂ ਕਹਿੰਦਾ ਜੀ ਤੁਸੀਂ ਐਂ ਦੇਖ ਲਓ ਪੂਰਾ ਵਿਹੜਾ ਹੀ ਭਰ ਗਿਆ ਸੀ, ਹਜ਼ਾਰ ਜਾਨਵਰ ਆ ਗਿਆ ਹੋਊਗਾ ਜੀ, ਵਿੱਚ ਕਬੂਤਰ, ਵਿੱਚ ਕਬੂਤਰੀਆਂ, ਬਹੁਤ ਕੁਛ ਆ ਗਿਆ ਸੀ ਜੀ।
ਹੂੰ ਹੂੰ ਵਾਹ ਜੀ। ਹੂੰ
ਹੁਣ ਮੈਂ ਰੋਜ਼ ਇਹਨਾਂ ਨੂੰ ਇੱਕ ਮੁੱਠੀ ਮਾਰਦਾ ਜੀ ਭਰ ਕੇ, ਸਵੇਰੇ ਰੌਣਕ ਲੱਗੇ ਹੁੰਦੇ, ਤੁਸੀਂ ਆ ਕੇ ਦੇਖਿਆ ਕਰੋ, ਚਿੜੀਆਂ ਦੀ ਬਾਗ ਬਣਿਆ ਹੁੰਦਾ ਜੀ ਮੇਰੇ ਲਈ।
ਹੂੰ ਵਾਹ ਜੀ ਵਾਹ।
ਹਾਂਜੀ ਵੀਰ ਜੀ, ਹੁਣ ਇੱਕ ਹੋਰ ਵੀ ਦੱਸਦਾ ਜੀ, ਹੁਣ ਅੰਦਰ ਮੇਰੇ ਵੀਰ ਜੀ ਉਹ ਰਹਿੰਦੀ ਆ ਆਪਣੇ ਜਿਹੜੀ ਚੰਮ ਚੜਕ ਕਹਿੰਦੇ ਨੇ ਜੀ, ਉਹ ਚੰਮ ਚੜਕ ਲਾਇਆ ਤਾਂ ਮੈਂ ਚਿੜੇ ਖਾਤਰ ਦੀ ਆਲਣਾ ਜੀ, ਅੰਦਰ ਲੱਗਿਆ ਹੋਇਆ ਸੀਗਾ।
ਹੂੰ ਹੂੰ ਹੂੰ
ਉਹਦੇ ਵਿੱਚ ਪਰਸੋਂ ਦੀ ਗੱਲ ਹੈ ਜੀ, ਪਰਸੋਂ ਜਦ ਅਸੀਂ ਰਾਤ ਨੂੰ ਮੈਂ ਉੱਠਿਆ ਬਾਥਰੂਮ ਨਿਕੜਿਆ ਕਰਨ, ਬੇਟਾ ਮੇਰਾ ਗਿਆਰਾਂ ਕੁ ਵਜੇ ਆਉਂਦਾ ਰਾਤ ਨੂੰ ਖੇਡ ਕੇ, ਮੈਂ ਕਿਹਾ ਚੱਲ ਮੈਂ ਬਾਥਰੂਮ ਕਰ ਜਾ, ਮੈਂ ਬਾਹਰ ਆ ਕੇ ਨਿਕਲ ਕੇ ਦੇਖਿਆ ਚੂੰ ਚੀਂ ਹੋਵੇ, ਮੇਰੇ ਮਨ ਨੂੰ ਸਾਇਆ ਹੋ ਗਿਆ ਵੀ ਮਹਾਂ ਵੀ ਚਿੜੀ ਫੜ ਲਈ ਉਹਨੇ, ਮੈਨੂੰ ਆਪਦੇ ਆਪ ਨੂੰ ਲੱਗਿਆ ਚਾ, ਪਰ ਮੈਂ ਜਦ ਦੇਖਿਆ ਚਿੜੀ ਬਾਹਰ ਬੈਠੀ, ਉਹ ਅੰਦਰ ਬੈਠੀ।
ਹੂੰ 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 ਜਾਣੀ ਉਹਦੇ ਘਰ ਤੇ ਚਿੜੀ ਤੇ ਚਮਚੜਿੱਕ ਨੇ ਕਬਜ਼ਾ ਕਰ ਲਿਆ।
ਚੰਮ ਹਾਂ ਜੀ, ਉਹਨੇ ਕਬਜ਼ਾ ਕਰ ਲਿਆ।
ਹਾਂ
ਜਦ ਫਿਰ ਮੈਂ ਦੇਖਿਆ ਵੀ ਮੈਂ ਕਿਹਾ ਇਹਦੇ ਵੀ ਕਬਜ਼ਾ ਹੋ ਰਿਹਾ, ਉੱਲੂ ਨੇ ਤਾਂ ਪਹਿਲਾਂ ਕਰੇ ਕਰਿਆ ਤੇ ਹੁਣ ਇਹਦੇ ਵੀ ਕਰ ਲਿਆ।
ਹਾਂ ਹਾਂ
ਚਲੋ ਜਦ ਮੈਂ ਦੇਖਿਆ, ਜਦ ਮੈਂ ਚਿੜੀ ਗਾਹ ਪਾ ਰਹੀ ਆ, ਤੁਸੀਂ ਦੇਖੋ ਜੀ ਉਹਨਾਂ ਦਾ ਕਿਵੇਂ ਦਿਲ ਮਿਲ ਗਿਆ, ਉਹ ਅੰਦਰ ਬੈਠੀ ਆ, ਉਹ ਚੰਮ ਚਿੜਕ ਬਾਹਰ ਬੈਠੀ ਆ ਉਹਦੇ ਉੱਪਰਲੇ ਪਾਸੇ।
ਹੂੰ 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 ਵਾਹ।
ਹਾਂ, ਜਾਂ ਮੈਂ ਮਾਰੀ ਥੱਲੋਂ ਉਹਦੇ ਹੱਥ, ਮੈਂ ਖੋਦ ਜੀ ਮਾਰੀ, ਉਹ ਅੰਦਰ ਵੀ ਅੰਦਰ ਮੈਂ ਲਾਠੀ ਮਾਰੀ ਥੱਲੋਂ ਦੀ ਖੋਦ ਉਹਦੇ ਦੱਬ ਕੇ, ਉਹ ਚੰਮ ਚਿੜਕ ਉਡਾਰੀ ਮਾਰ ਕੇ ਜਦੇ ਨਿਕਲ ਗਈ ਬਾਹਰ, ਦੁਬਾਰੇ ਫੇਰ ਆ ਗਈ ਜੀ ਉੱਥੇ।
ਹਾਂ ਹੂੰ ਹੂੰ
ਹੁਣ ਉਹ ਲਾ ਤਾਂ ਹੁਣ ਲਹਿਦੇ ਲੱਗੇ ਬੈਠਣ ਉਹ। ਹਾਂਜੀ
ਕਦੇ ਕਦੇ ਤੁਹਾਨੂੰ ਇਹ ਨਹੀਂ ਲੱਗਦਾ ਕਿ ਇਹਨਾਂ ਜਾਨਵਰਾਂ ਦੇ ਨਾਲ, ਇਹਨਾਂ ਪੰਛੀਆਂ ਦੇ ਨਾਲ ਕੋਈ ਮੇਰਾ ਪਿਛਲਾ ਸੰਬੰਧ ਨਾ ਹੋਵੇ, ਕਿਉਂਕਿ ਤੁਸੀਂ ਪ੍ਰੇਮ ਬੜਾ ਕਰਦੇ ਹੋ ਪੰਛੀ?
ਹਾਂਜੀ ਵੀਰ ਜੀ, ਕੋਈ ਮਾਲਕ ਪਤਾ ਜੀ, ਦੇਖੋ ਮਾਲਕ ਨੂੰ ਵੀ ਪਤਾ ਵੀ ਹੈਗਾ ਜੀ, ਹੈਗਾ ਵੀ ਜਿਹੜਾ ਮੇਰਾ ਮਨ ਇੰਨਾ ਇਹਦੇ ਵਿੱਚ ਗੱਡ ਚੁੱਕਿਆ ਕੰਮ ਦੇ ਵਿੱਚ ਜੀ।
ਹੂੰ ਹੂੰ
ਮੇਰਾ ਮਨ ਐਂ ਕਹਿੰਦਾ ਮੈਂ ਇਦੋਂ ਵੀ ਸੋਹਣੇ ਸੋਹਣੇ ਬਣਾ ਬਣਾ ਪੰਛੀਆਂ ਨੂੰ ਮਕਾਨ ਦੇਵਾਂ ਬਣਾ ਬਣਾ, ਵੀ ਜਿਹੜੇ ਸ਼ਾਂਤੀ ਨਾਲ ਵੀ ਬੈਠਣ ਆਪਦਾ ਆ ਕੇ ਆਰਾਮ ਨਾਲ, ਵੀ ਐਸੀ ਉਹਨਾਂ ਨੂੰ ਕੋਈ ਤਕਲੀਫ ਨਾ ਹੋਵੇ, ਵੀ ਜਿਹੜੀ ਉਮਰ ਲੰਘ ਜਾਵੇ ਉਹਨਾਂ ਦੀ।
ਹੂੰ ਹੂੰ ਹੂੰ
ਉਹਨਾਂ ਦੇ ਲੋ ਪੰਦਰਾਂ ਸਾਲ ਹੋ ਗਏ ਲਾਏ ਨੂੰ ਜੀ ਉਰੇ, ਪੰਦਰਾਂ ਸਾਲ ਦੀ ਘਟਾਰ ਹੋ ਚੁੱਕੀ ਆ।
ਹੂੰ ਵਾਹ ਜੀ ਵਾਹ। ਉਹ ਲੋਕ ਜਿਹੜੇ ਕਹਿੰਦੇ ਨੇ ਕਿ ਜੀ ਪੰਛੀ ਖਤਮ ਹੋ ਰਹੇ ਨੇ, ਚਿੜੀਆਂ ਮੁੱਕ ਗਈਆਂ ਜਿਹੜੀਆਂ ਖਤਮ ਹੋ ਗਈਆਂ, ਤੇ ਤੁਸੀਂ ਆਲਣੇ ਬਣਾ ਰਹੇ ਹੋ, ਤੁਹਾਨੂੰ ਨਹੀਂ ਲੱਗਦਾ ਕਿ ਜੇ ਜਾਨਵਰ ਮੁੱਕ ਗਏ ਤੇ ਮੇਰਾ ਕੰਮ ਰੁਕ ਜਾਊਗਾ?
ਹਾਂਜੀ, ਤੇ ਨਹੀਂ ਜੀ, ਮੈਨੂੰ ਐ ਆ ਜੀ, ਪਤਾ ਕੀ ਗੱਲ ਹੈ ਜੀ, ਵੀ ਜੇ ਫੁੱਲ ਬਣਾਉਂਗਾ ਜੀ ਮੈਂ, ਮੇਰਾ ਕੰਮ ਵਧੂਗਾ ਜੀ।
ਹੂੰ ਹੂੰ
ਹੁਣ ਵਧੂਗਾ ਐ ਜੀ, ਜਿੱਥੇ ਮੇਰਾ ਆਲਣਾ ਲੱਗ ਗਿਆ ਜੀ, ਉਹਦੇ ਵਿੱਚ ਐ ਮੰਨੋ ਵੀ ਬੱਚੇ ਵੱਧ ਚੁੱਕੇ ਨੇ, ਉੱਥੋਂ ਨਿਕਲਦੇ ਨਹੀਂ, ਉਹ ਵਧਣਗੇ, ਪਨੀਰੀ ਵਧੂਗੀ, ਘਟ ਨਹੀਂ ਰਹੀ।
ਹੂੰ ਹੂੰ ਕੁਛ ਲੋਕ ਕਹਿੰਦੇ ਨੇ ਕਿ ਜਦੋਂ ਤੁਸੀਂ ਇਸ ਤਰ੍ਹਾਂ ਦੇ ਬਣਾਉਟੀ ਆਲਣੇ ਬਣਾ ਕੇ ਜਾਂ ਜਿਹੜਾ ਹੈਗਾ ਪੰਛੀਆਂ ਦੇ ਟੰਗਦੇ ਹੋ, ਵੀ ਇਹਦੇ ਨਾਲ ਤੁਸੀਂ ਦਰਖਤ ਲਾ ਦਿਓ, ਤੁਸੀਂ ਆਲਣੇ ਬਣਾਉਂਦੇ ਹੋ ਤੇ ਪੰਛੀਆਂ ਨੂੰ ਤੁਸੀਂ ਆਲਸੀ ਬਣਾ ਰਹੇ ਹੋ, ਤੁਹਾਨੂੰ ਨਹੀਂ ਲੱਗਦਾ ਕਿ ਯਾਰ ਜੇ ਬਣਿਆ ਬਣਾਇਆ ਆਲਣਾ ਉਹਨਾਂ ਨੂੰ ਮਿਲ ਜਾਂਦਾ, ਆਲਸੀ ਹੋ ਜਾਂਦੇ ਨੇ ਪੰਛੀ?
ਹਾਂਜੀ। ਨਹੀਂ ਵੀਰ ਜੀ, ਉਹਨਾਂ ਨੂੰ ਬਣਿਆ ਬਣਾਇਆ ਮਿਲਦਾ, ਪੂਰਾ ਸੁੱਖ ਮਿਲ ਜਾਂਦਾ ਜੀ। ਉਹ ਉਹਨਾਂ ਨੂੰ ਦੁਬਾਰੇ ਲੋੜ ਨਹੀਂ ਕਿ ਡੱਕੇ ਚੁੱਕਣ ਦੀ ਜੀ। ਉਹ ਡੱਕੇ ਚੁੱਕ ਕੇ ਕਿੱਥੇ ਤਾਂ ਮਹੀਨੇ 'ਚ ਪਾਉਂਦੇ ਨੇ ਵੀਰ ਜੀ, ਉਹ ਵੀਹ ਦਾ ਮਹੀਨੇ ਮਗਰੋਂ ਦਸ ਪੰਦਰਾਂ ਦਿਨਾਂ ਮਗਰੋਂ ਹਨੇਰੀ ਆ ਜਾਂਦੀ ਹੈ ਜੀ, ਹਨੇਰੀ ਤੋਂ ਬਾਅਦ ਫੇਰ ਥੱਲੇ ਗਿਰ ਜਾਂਦਾ ਜੀ।
ਹੂੰ ਹੂੰ
ਉਹ ਇਹਦੇ ਆਹੀ ਆਰਾਮਦਾਰੀ ਆ ਵੀ ਇਹਦੇ ਵਿੱਚ ਜਾ ਕੇ ਆਰਾਮ ਨਾਲ ਬੈਠ ਜਾਂਦੇ ਨੇ ਵੀਰ ਜੀ ਉਹ। ਮੈਂ ਕਹਿੰਦਾ ਵੀ ਦਰਖਤ ਜਿਹੜੇ ਲ-
ਪੰਛੀ ਡਾਇਰੈਕਟ ਤਾਂ ਨਹੀਂ ਇਹਨਾਂ ਦੇ ਵਿੱਚ ਬਹਿੰਦੇ, ਇਹਦੇ ਵਿੱਚ ਵੀ ਆਲਣਾ ਆਪਦਾ ਪਾਉਂਦੇ ਨੇ ਉਹ?
ਇਹਦੇ ਵਿੱਚ ਵੀਰ ਜੀ ਉਹ ਆਪਦੇ ਡੱਕੇ ਲਿਆ ਕੇ ਫਿਰ ਵੀ ਆਪ ਪਾਉਂਦੇ ਨੇ ਜੀ ਉਹ।
ਹੂੰ।
ਹਾਂਜੀ, ਫਿਰ ਵੀ ਉਹਨਾਂ ਨੂੰ ਯਕੀਨ ਨਹੀਂ, ਫਿਰ ਉਹ ਬੱਚੇ ਕੱਢਦੇ ਨੇ ਆਪਦਾ ਆਲਣਾ ਪਾ ਕੇ।
ਜਿਹੜੀ ਇੰਨੀ ਕੁ ਤਸੱਲੀ ਹੁੰਦੀ ਆ, ਜਿਵੇਂ ਤੁਸੀਂ ਗੱਲ ਕਰਦੇ ਹੋ ਕਿ ਜਿਹੜੇ ਜਦੋਂ ਉਹ ਰੁੱਖਾਂ ਦੇ ਉੱਪਰ ਆਲਣੇ ਪਾਉਂਦੇ ਨੇ ਤਾਂ ਹਨੇਰੀ ਦੇ ਵਿੱਚ, ਹਵਾ ਦੇ ਵਿੱਚ ਡਿੱਗ ਜਾਂਦੇ ਨੇ, ਪਰ ਜਿੱਥੇ ਤੁਸੀਂ ਇਹ, ਔਰ ਇੱਕ ਇਹ ਵੀ ਹੁੰਦਾ ਕਿ ਉਹ ਦਰਖਤ ਤੇ ਪੰਛੀਆਂ ਦੇ ਆਲਣੇ ਪਾਏ ਹੁੰਦੇ ਨੇ ਤੇ ਉਹ ਜਦੋਂ ਕੱਟਿਆ ਜਾਂਦਾ ਤੇ ਉਹ ਬੇਘਰ ਹੋ ਜਾਂਦੇ ਨੇ।
ਡਿੱਗ ਜਾਂਦੇ ਨੇ ਜੀ। ਬੇਕਾਰ ਉਹ ਵੀਰ ਜੀ ਫਿਰ ਬੇਕਾਰ ਵੀ ਹੋ ਜਾਂਦੇ ਨੇ, ਬੱਚੇ ਵੀ ਮਰ ਜਾਂਦੇ ਨੇ ਜਾਂ ਵੱਢਦੇ ਨੇ ਜੀ। ਜਿਹੜਾ ਬੰਦਾ ਥੱਲੇ ਵੱਢ ਰਿਹਾ ਉਹਨੇ ਉੱਪਰ ਦਾ ਦੇਖਣਾ ਨਹੀਂ ਵੀ ਕਿੱਡਾ ਬੜਾ ਨੁਕਸਾਨ ਹੋਊਗਾ, ਵੀ ਕਿੱਡਾ ਘਾਟਾ ਪਊਗਾ।
ਹੂੰ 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 ਬਿਲ ਬਿਲਕੁਲ।
ਘਾਟਾ ਹੀ ਹੁੰਦਾ ਵੀਰ ਜੀ ਇਹ, ਜੇ ਬੱਚਾ ਗਿਰ ਜੇ ਕਿਸੇ ਦਾ ਮਰ ਜਾਵੇ। ਉਹ ਦੇਖਦੇ ਨੇ ਥੱਲੋਂ ਵੱਢ ਦਿੰਦੇ ਨੇ ਜੀ, ਉੱਪਰੋਂ ਬੱਚੇ ਗਿਰ ਜਾਂਦੇ ਨੇ, ਮਰ ਜਾਂਦੇ ਨੇ।
ਹੂੰ ਹੂੰ
ਘਾਟਾ ਆਪੇ ਪੈਣਾ ਜੀ। ਜੇ ਦਰਖਤ ਲੱਗੇ ਹੋਣਗੇ ਜੀ, ਨਾ ਵੱਢਣ ਮੇਰੇ ਭੈਣ ਭਾਈ ਫਾਲਤੂ, ਤਾਂ ਤਰੱਕੀ ਹੋਰ ਵੱਧ ਸਕਦੀ ਜੀ ਇਹਨਾਂ ਦੀ ਪੰਛੀਆਂ ਦੀ।
ਹੂੰ ਹੂੰ
ਹੁਣ ਦੇਖੋ ਜੀ ਮੇਰੇ ਲਈ ਜਿੰਨਾ ਵੀ ਆਲਣਾ ਗਿਆ ਜੀ, ਹਜ਼ਾਰਾਂ ਹੀ ਨਿਕਲੇ ਜੀ।
ਹੂੰ ਹੂੰ
ਹਾਂ, ਮੈਨੂੰ ਇੰਨਾ ਮਤਲਬ ਆਪਦੇ ਆਪ ਨੂੰ ਸ਼ਾਂਤੀ ਹੋਈ, ਮੈਂ ਹਜ਼ਾਰਾਂ ਹੀ ਪੰਛੀ ਜਾਨ ਪੰਛੀ ਇਹਦੇ ਵਿੱਚ ਬਿਠਾ ਚੁੱਕਿਆ ਵੀ ਰੈਸਟ ਆ ਗਈ ਉਹਨੂੰ।
ਵਾਹ ਜੀ ਵਾਹ।
ਹਾਂਜੀ, ਵੀ ਇੰਨੀ ਸ਼ਾਂਤੀ ਹੋ ਗਈ ਵੀ ਉਹ ਆਰਾਮ ਨਾਲ ਬੱਚੇ ਕੱਢੂਗਾ, ਉਹਦਾ ਵੇਸਟ ਬੱਚਾ ਨਹੀਂ ਜਾਊਗਾ।
ਇੱਕ ਜਦੋਂ ਵੀ ਅਸੀਂ ਇੱਥੇ ਤੁਹਾਡੇ ਕੋਲੇ ਆਉਂਦੇ ਆ, ਇੱਕੋ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਉਹ ਬੱਚੇ ਨੂੰ ਦਿਖਾਉਣ ਦੀ ਦਿਖਾਉਣ, ਇਹ ਬੱਚਾ ਤੁਹਾਡੇ ਕੋਲੇ ਰੱਖਿਆ ਹੋਇਆ ਕੰਮ ਸਿੱਖਦਾ ਇਹ ਕੀ ਹੈ?
ਇਹ ਜੀ ਹਾਂਜੀ, ਇਹ ਇਹ ਮੇਰੇ ਲਈ ਕੰਮ ਸਿੱਖਦਾ ਜੀ।
ਹੂੰ
ਬੱਚੇ ਨੂੰ ਹੋ ਗਏ ਜੀ ਇਹਨੂੰ ਮੇਰੇ ਲਈ ਚਾਰ ਮਹੀਨੇ ਜੀ।
ਹੂੰ
ਇਹ ਬੱਚਾ ਜੀ ਪਹਿਲਾਂ ਛੱਡਿਆ ਸੀਗਾ ਮਸੀਹ 'ਚ ਇਹਨਾਂ ਦੇ ਚਾਚੇ ਤਾਇਆਂ ਨੇ ਜੀ, ਉੱਥੇ ਦਾ ਮਨ ਨਹੀਂ ਲੱਗਿਆ ਹੈਗਾ ਜੀ ਬਿਲਕੁਲ।
ਹੂੰ
ਇਸੇ ਪਿੰਡ 'ਚ ਰਹਿੰਦੇ ਹੁੰਦੇ ਸੀਗੇ।
ਹੂੰ
ਇਹ ਛੋਟਾ ਹੁੰਦਾ ਸਾਡੇ ਲਈ ਵੀ ਆਈ ਜਾਂਦਾ ਸੀਗਾ, ਮਨ ਮਿਲਿਆ ਵਾ। ਦੇਖੋ ਉਰੇ ਦੁਨੀਆ ਸਾਰੀ ਫਿਰਦੀ ਅੱਡੇ 'ਚ, ਉੱਥੇ ਵੀ ਜਾ ਸਕਦਾ ਜੀ ਇਹ।
ਹੂੰ ਹੂੰ ਇਹਦੇ ਘਰ ਦੇ ਨਹੀਂ ਰੋਕਦੇ ਹੈਗੇ ਤੁਹਾਨੂੰ?
ਇਹ ਜਾਂਦਾ ਨਹੀਂ ਜੇ ਇਹਨੇ ਮੈਂ ਕੁੱਟਦਾ।
ਇਹਦੇ ਮਾਂ ਪਿਓ ਨਹੀਂ ਰੋਕਦੇ?
ਇਹਦੇ ਮਾਂ ਪਿਓ ਹੈ ਨਹੀਂ ਜੀ, ਨਾ ਇਹਦਾ ਮੰਮੀ ਆ ਨਾ ਡੈਡੀ ਆ ਜੀ, ਇਹਦਾ ਕੋਈ ਨਹੀਂ ਹੈਗਾ ਜੀ।
ਓਹੋ।
ਇਹਦੇ ਚਾਚੇ ਤਾਏ ਨੇ ਜੀ, ਬਸ ਉਹ ਕਹਿ ਨਹੀਂ ਸਕਦੇ ਜੀ ਕੁਛ ਆਪਾਂ ਉਹਨਾਂ ਬਾਰੇ, ਹਨਾ ਜੀ। ਇਹ ਮੇਰੇ ਲਈ ਵੀ ਰਹਿੰਦਾ ਜੀ, ਰੋਟੀ ਪਾਣੀ ਦੇਖਭਾਲ ਮੈਂ ਇਹਦੇ ਵਿਚਾਰੇ ਦੀ ਆਪੇ ਕਰਦਾ ਆ ਵੀ ਨਹੀਂ।
ਅੱਛਾ, ਜਾਣੀ ਪੁੱਤ ਬਣਾ ਕੇ ਪਾਲ ਵੀ ਰਹੇ ਹੋ ਤੇ ਕੰਮ ਵੀ ਸਿਖਾ ਰਹੇ ਹੋ।
ਹਾਂਜੀ, ਪਾਲ ਵੀ ਕੰਮ ਵੀ ਸਿਖਾ ਰਿਹਾ ਜੀ, ਪਾਲ ਵੀ ਰਿਹਾ। ਕੋਈ ਕੱਪੜੇ ਲੀੜੇ ਦੀ ਘਾਟ ਨਹੀਂ ਜੀ, ਖਾਣ ਪੀਣ ਜਿਹੋ ਜਿਹਾ ਮੈਂ ਖਾਂਦਾ, ਮੇਰੇ ਪਰਿਵਾਰ 'ਚ ਖਾਂਦੇ ਨੇ, ਉਹੋ ਜਿਹਾ ਮੈਂ ਇਹਨੂੰ ਦਿੰਦਾ ਜੀ ਆਪਦੇ ਨਾਲ ਦੇ।
ਹੂੰ ਹੂੰ
ਮੈਂ ਆਪਦਾ ਰੋਟੀ ਵੀ ਇਹਨੂੰ ਜੇ ਮੈਂ ਮੈਨੂੰ ਹੁੰਦਾ ਵੀ ਇਹ ਘੱਟ ਗਈ, ਆਪਦੇ ਮੂੰਹ 'ਚ ਅੱਧੀ ਰੋਟੀ ਨੂੰ ਵੀ ਦਿੰਦਾ, ਮੈਨੂੰ ਸਬਰ ਨਹੀਂ ਹੁੰਦਾ ਜਾਨੀ ਕਰ ਮੈਂ ਦਵਾ ਨਾ ਜੀ ਇਹਨੂੰ।
ਹੂੰ
ਹਾਂਜੀ, ਹੁਣ ਦੇਖੋ ਵੀਰ ਜੀ, ਇੱਕ ਬੰਦਾ ਮੇਰੇ ਤੋਂ ਦੋ ਆਲਣੇ ਲੈ ਕੇ ਗਿਆ ਸੀਗਾ ਨਾਰੀਅਲ ਵਾਲੇ।
ਹੂੰ
ਪਹਿਲਾਂ ਤਾਂ ਬੀਬੀ ਲੈ ਕੇ ਗਈ ਸੀ, ਚਲੋ ਪਹਿਲਾਂ ਵੀਰ ਦੀ ਗੱਲ ਦੱਸਦਾ।
ਹੂੰ
ਉਹ ਕਹਿੰਦਾ ਵੀ ਤੈਨੂੰ ਜੱਜ ਪੂਰਾ ਘਸਾਊਗਾ ਫੁੱਲ।
ਹੂੰ
ਉਹਦੇ ਕੋਈ ਕੇਸ ਕੂਸ ਪੈ ਗਿਆ ਸੀ, ਪਤਾ ਨਹੀਂ ਕਾਹਦਾ ਪਿਆ ਸੀਗਾ।
ਹੂੰ
ਉਹ ਕਹਿੰਦਾ ਵੀ ਅੱਛਾ ਵੀ ਫਿਰ ਤਾਂ ਇਹ ਬਹੁਤ ਮਾੜਾ ਕੰਮ ਹੋ ਗਿਆ ਵੀ ਯਾਰ ਮੇਰੀ ਤਾਂ ਸਾਰੀ ਉਮਰ ਲੰਘ ਜੂਗੀ ਇੱਕਣੇ।
ਹੂੰ
ਉਹ ਜੀ ਮੇਰੇ ਤੋਂ ਕਹਿੰਦਾ ਵੀ ਤੂੰ ਕੋਈ ਕਿਸੇ ਬੰਦੇ ਨੇ ਕਿਹਾ ਵੀ ਕਾਲੇ ਤੋਂ ਆਲਣੇ ਲੈ ਕੇ ਆ।
ਹੂੰ
ਉਹ ਕਹਿੰਦਾ ਵੀ ਨਾਰੀਅਲ ਵਾਲੇ ਆਲਣੇ ਲਿਆ। ਉਹ ਆਲਣੇ ਲੈਣ ਆ ਗਿਆ ਜੀ ਦੋ ਮੇਰੇ ਤੋਂ ਜੀ।
ਹੂੰ
ਜਦ ਲਾਏ ਜੀ ਉਹਨੇ ਜਾ ਕੇ, ਜਿਵੇਂ ਅੱਜ ਲੈ ਗਿਆ ਜੀ ਉਹਨੇ ਦੂਏ ਦਿਨ ਲਾਤੇ।
ਹੂੰ
ਕਹਿੰਦਾ ਜੀ ਮੈਂ ਜਦ ਲਾ ਕੇ ਤੁਰਿਆ ਲੈ ਕੇ, ਮਾਲਕ ਦਾ ਨਾਮ ਵੀ ਪ੍ਰਮਾਤਮਾ ਤੂੰ ਹੀ, ਉੱਧਰੋਂ ਮੇਰੀ ਤਰੀਕ ਵੀ ਮੈਂ ਪੁੰਨ ਵੀ ਬਹੁਤ ਬੜਾ ਕਰਕੇ ਆਇਆ ਵੀ ਹੁਣ ਬਖਸ਼ਣਾ ਤੈਨੂੰ ਆ।
ਹੂੰ ਹੂੰ
ਉਹ ਕਹਿੰਦਾ ਜੀ ਜਾਣ ਸਾਰੇ ਜੀ ਮੈਨੂੰ ਜੱਜ ਨੇ ਲਖੀਰੇ ਮਾਰਤੀ ਵੀ ਬਰੀ ਆ ਜੀ। ਕਿੱਥੇ ਕਹਿੰਦਾ ਤੂੰ ਦਸ ਸਾਲ ਧੱਕੇ ਖਾਵੇਂਗਾ, ਤੈਨੂੰ ਪੂਰਾ ਰੜਕਣ ਗਿਆ ਨਾ ਪੂਰਾ।
ਵਾਹ।
ਉਹ ਬਰੀ ਹੋ ਗਿਆ ਜੀ।
ਹੂੰ।
ਉਹ ਕਹਿੰਦਾ ਵੀਰੇ ਕੋਈ ਤੇਰੇ ਆਲਣੇ 'ਚ ਹੱਥ ਜਸੇ ਆ। ਮੈਂ ਵੀਰੇ ਮੇਰੇ 'ਚ ਨਹੀਂ ਹੈਗਾ, ਮੇਰੇ ਪਰਮਾਤਮਾ 'ਚ ਆ।
ਇੱਕ ਹੋਰ ਮਾਈ ਦੀ ਗੱਲ ਦੱਸ ਰਹੇ ਹੋ।
ਹਾਂਜੀ, ਉਹ ਮਾਈ ਸੀ ਜਿਹੜੀ, ਉਹ ਮੈਨੂੰ ਕਹਿੰਦੀ ਬੇਟਾ ਵੀ ਮੇਰੇ ਬੱਚੇ ਦਾ ਮੁੰਡੇ ਦਾ ਰਿਸ਼ਤਾ ਨਹੀਂ ਹੋ ਰਿਹਾ, ਵੀ ਜਿਹੜਾ ਵੀ ਤੇਰਾ ਖਰਚਾ ਹੋਊਗਾ ਵੀ ਤੈਨੂੰ ਇਸ ਤਰ੍ਹਾਂ ਮੈਂ ਅੱਡ ਦਊਂਗੀ, ਵੀ ਮੇਰਾ ਬੇਟਾ ਬਣ ਕੇ ਰਾਜਪੁਰੇ ਆ ਜਾ, ਵੀ ਤੂੰ ਲਾ ਕੇ ਜਾ।
ਹੂੰ ਹੂੰ ਹੂੰ
ਮੈਂ ਕਿਹਾ ਬੀਬੀ ਜੀ ਮੈਂ ਐਡੀ ਦੂਰ ਤਾਂ ਆ ਨਹੀਂ ਸਕਦਾ, ਮੈਂ ਭੇਜ ਸਕਦਾ ਤੁਹਾਡੇ ਲਵੇ, ਵੀ ਜਿਹੜਾ ਤੁਹਾਨੂੰ ਚਲੋ ਜੇ ਮੇਰਾ ਚਾਰ ਸੌ ਵੱਧ ਬਣਦਾ ਤੁਸੀਂ ਮੈਨੂੰ ਸੌ ਘੱਟ ਦੇ ਦਿਓ, ਤਿੰਨ ਸੌ ਦੇ ਦਿਓ, ਵੀ ਮੈਂ ਆਪ ਨਹੀਂ ਆ ਸਕਦਾ।
ਹੂੰ ਹੂੰ ਹੂੰ
ਕਹਿੰਦੀ ਬੇਟੇ ਵੀ ਲਵਾਉਣੇ ਤੇਤੋਂ ਨੇ, ਵੀ ਚਾਹੇ ਕੁਛ ਹੋ ਜਾਵੇ ਵੀ ਲਾ ਕੇ ਜਾ ਤੂੰ ਆ ਕੇ, ਵੀ ਚਾਹੇ ਕੁਛ ਹੋ ਜਾਵੇ।
ਹੂੰ
ਮੈਂ ਜੀ ਮੇਰੀ ਮਜਬੂਰੀ ਆ। ਕਹਿੰਦੀ ਨਾ ਇਹ ਕੰਮ 'ਚ ਪੈ ਕੇ ਮਜਬੂਰੀ ਨਾ ਕਹਿ ਤੂੰ, ਵੀ ਜੇ ਕਿਸੇ ਦਾ ਭਲਾ ਹੁੰਦਾ ਬੇਟਾ।
ਹੂੰ ਹੂੰ
ਕਹਿੰਦੇ ਬਹੁਤ ਚਿਰ ਹੋ ਗਿਆ ਧੱਕੇ ਖਾਂਦੇ ਨੂੰ ਮੈਨੂੰ। ਮੈਂ ਕਿਹਾ ਠੀਕ ਆ ਬੀਬੀ ਜੀ।
ਹੂੰ
ਉਹ ਜਦ ਮੈਂ ਗਿਆ ਜੀ ਆਲਣੇ ਲਾ ਕੇ, ਮੈਂ ਦੂਏ ਹੱਥ ਨੂੰ ਮੁੜਿਆ ਆਇਆ ਘਰੇ, ਮੈਨੂੰ ਜੀ ਤਿੰਨ ਦਿਨਾਂ ਮਗਰੋਂ ਫੋਨ ਆ ਗਿਆ ਜੀ।
ਹੂੰ ਹੂੰ
ਕਹਿੰਦੀ ਵੀਰ ਜੀ, ਮੈਂ ਹਾਂਜੀ, ਮੈਨੂੰ ਬੇਟੇ ਕਹੇ ਸੀਗੇ।
ਹੂੰ
ਮੈਂ ਹਾਂਜੀ ਮਾਤਾ ਜੀ। ਕਹਿੰਦੇ ਪੁੱਤ ਤੈਨੂੰ ਹੁਣ ਡੱਬਾ ਲੈਣ ਦਾ ਤੂੰ ਹੱਕਦਾਰ ਆ। ਮੈਂ ਕਿਹਾ ਜੀ ਸੁੱਖ ਸਾਂ ਦਾ ਪੱਕਾ ਹੋਇਆ ਕੋਈ ਮੁਲਾਜ਼ਮ ਹੋਏ?
ਹੂੰ ਹੂੰ ਹੂੰ
ਕਹਿੰਦੀ ਨਹੀਂ, ਪੱਕਿਆਂ ਨਾਲੋਂ ਵੀ ਜ਼ਿਆਦਾ ਆ। ਕਹਿੰਦੀ ਇੰਨੀ ਉਮਰ ਹੋ ਗਈ ਤੇ ਮੁੜ ਜਾਏ ਤੇ ਆ ਕੇ ਹੁੰਦਾ ਨਹੀਂ ਸੀਗਾ ਰਿਸ਼ਤਾ ਮੇਰੇ ਬੇਟੇ ਨੂੰ।
ਵਾਹ ਜੀ ਵਾਹ,
ਕਹਿੰਦੀ ਵੀਹ ਪੱਚੀ ਵਿੱਘੇ ਜ਼ਮੀਨ ਆਉਂਦੀ ਆ। ਕਹਿੰਦੀ ਪੁੱਤ ਜਦੇ ਮੇਰਾ ਪੜਾਕਾ ਦੇਣੇ ਮੇਰੇ ਬੇਟੇ ਦਾ ਰਿਸ਼ਤਾ ਹੋ ਗਿਆ।
ਵਾਹ ਜੀ ਵਾਹ।
ਹਾਂਜੀ, ਫੇਰ ਇੱਕ ਦਿਨ ਜੀ ਇੱਕ ਇੱਕ ਹੋਰ ਮੈਡਮ ਸੀਗੀ, ਉਹ ਉਹ ਵੀ ਪਟਿਆਲੇ ਵੱਲ ਦੀ ਸੀਗੀ।
ਹੂੰ ਹੂੰ
ਉਹ ਕਹਿੰਦੀ ਵੀਰ ਜੀ ਮੇਰੇ ਲੱਕੜਾਂ ਤੇ ਲੱਗੇ ਹੋਏ ਨੇ, ਤੁਸੀਂ ਮੈਨੂੰ ਨਾਰੀਅਲ ਵਾਲਾ ਦੇਵੋ, ਮੈਨੂੰ ਕਈ ਬੰਦੇ ਦਾ ਪਤਾ ਲੱਗਾ ਵੀ ਕੋਈ ਹੱਥ ਜਸੇ ਆ।
ਹੂੰ
ਉਹ ਲੈ ਕੇ ਗਿਆ, ਉਹਨਾਂ ਦਾ ਮੁੰਡਾ ਪੀ ਆਰ ਪੱਕਾ ਹੋ ਗਿਆ ਜੀ ਕਨੇਡਾ 'ਚ ਜੀ।
ਹੂੰ
ਹਾਂਜੀ ਵੀਰ ਜੀ, ਉਹ ਲਾ ਕੇ ਗਿਆ ਜੀ, ਛੁੱਟੀ ਆਵੇ ਸੀਗਾ, ਮਿਲਣ ਆਵੇ ਸੀਗਾ ਉਰੇ, ਉਹ ਪੱਕਾ ਹੋ ਗਿਆ ਵੀਰ ਜੀ।
ਹੂੰ
ਉਹ ਉਹਨਾਂ ਨੇ ਮੈਨੂੰ ਫੇਰ ਮੈਸੇਜ ਕਿਹਾ।
ਯਾਨੀ ਜਦੋਂ ਆਪਾਂ ਕੁਦਰਤ ਦੀ ਸੇਵਾ ਕਰਦੇ ਹਾਂ ਤਾਂ ਕੁਦਰਤ ਵੀ ਸਾਨੂੰ, ਕੁਦਰਤ ਵਾਲਾ ਜਿਹੜਾ ਕੁਦਰਤ ਦਾ ਰਚਨਹਾਰ, ਉਹ ਵੀ ਸਾਨੂੰ ਕੁਛ ਨਾ ਕੁਛ ਉਹਦੇ ਇਵਜ਼ ਵਜੋਂ ਦਿੰਦਾ ਹਨਾ।
ਦਿੰਦਾ ਵੀਰ ਜੀ, ਉਹ ਰੋਸ਼ਨੀ ਚਾਨਣ ਕਰਦਾ ਜੀ, ਬਲਮ ਜਗਾਉਂਦਾ ਜੀ ਜਿਹੜਾ ਬੁਝਿਆ ਪਿਆ ਹੁੰਦਾ। ਜਦ ਆਪਾਂ ਕਿਸੇ ਦਾ ਘਰ ਬਣਾ ਕੇ ਆਪਾਂ ਦੇ ਦਾਂਗੇ ਜੀ, ਉਹਨੂੰ ਕਹਾਂਗੇ ਵੀ ਲੈ ਹੁਣ ਬੈਠਣਾ ਤੈਨੇ ਆ, ਉਹ ਜਦ ਬੈਠੂਗਾ ਉਹ ਸ਼ਾਂਤੀ ਦਊਗਾ ਜੀ।
ਹੂੰ ਹੂੰ ਹੂੰ
ਹੁਣ ਇੱਕ ਦਿਨ ਮੀਂਹ ਪਵੇ ਜੀ, ਡੈਡੀ ਖੜੇ ਨੇ ਉਰੇ, ਫਿਰ ਡੈਡੀ ਕਹਿੰਦਾ ਵੀ ਐਂ ਕਰ ਤੂੰ, ਕਹਿੰਦਾ ਵੀ ਘੁੱਗੀ ਕਹਿੰਦਾ ਖੰਭ ਜੇ ਮਾਰਦੀ ਆ, ਕਹਿੰਦਾ ਵੀ ਇੱਕ ਆਲਣਾ ਲਾ ਦੇ ਉਰੇ।
ਹੂੰ ਹੂੰ
ਮੈਂ ਕਿਹਾ ਕਹਿ ਬੈਠਾ, ਮੈਂ ਪਾਪਾ ਜੀ ਲੱਗਿਆ ਪਿਆ ਉੱਥੇ ਤੂਤ ਤੇ ਲਾਇਆ ਪਿਆ।
ਹੂੰ ਹੂੰ ਹੂੰ
ਕਹਿੰਦਾ ਨਹੀਂ ਤੂੰ ਇੱਕ ਹੋਰ ਲਾ ਦੇ। ਮੈਂ ਕਿਹਾ ਚੱਲ ਠੀਕ ਆ, ਤੁਹਾਡੇ ਕਹਿੰਦਾ ਇੱਕ ਮੈਂ ਹੋਰ ਲਾ ਦਿੰਦਾ।
ਹੂੰ
ਉਹ ਮੀਂਹ ਫੁੱਲ ਪਵੇ ਜੀ ਉੱਥੇ, ਜਦ ਮੈਂ ਧਰਤਾ ਆਲਣਾ ਤੂਤ ਦੇ ਉੱਪਰ ਇੱਕ ਹੋਰ, ਉਹ ਘੁੱਗੀ ਜੀ ਜਾ ਕੇ ਪੜਕ ਦੇਣ ਉਹਦੇ ਵਿੱਚ ਵੜ ਕੇ ਬੈਠ ਗਈ।
ਹੂੰ ਹੂੰ
ਹਾਂਜੀ, ਕਹਿੰਦਾ ਕਿਉਂ ਮੈਂ ਤੈਨੂੰ ਕਿਹਾ ਨਹੀਂ ਸੀਗਾ ਵੀ ਇਹ ਬੈਠੂਗੇ, ਖੰਭ ਮਾਰ ਰਿਹਾ, ਪਾਣੀ ਝਾੜੇ 'ਚ ਪਾਲਾ ਲੱਗਿਆ ਪਿਆ ਉਹ, ਉਹ ਆਰਾਮ ਨਾਲ ਜਾ ਕੇ ਵਿੱਚ ਬੈਠ ਗਈ ਜੀ, ਉਹਨੂੰ ਸ਼ਾਂਤੀ ਆ ਗਈ ਵੀਰ ਜੀ।
ਹੂੰ ਹੂੰ ਸੋ ਬਹੁਤ ਬਹੁਤ ਧੰਨਵਾਦ ਬਾਈ।
ਹਾਂਜੀ,
ਇੱਕ ਵਾਰ ਕੁਝ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਜਿਹੜੇ ਤੁਹਾਨੂੰ ਫੋਨ ਕਰਦੇ ਨੇ, ਜੇ ਉਹਨਾਂ ਨੇ ਆਲਣੇ ਮੰਗਾਉਣੇ ਨੇ ਤਾਂ ਕਿਹੜਾ ਤੁਹਾਡਾ ਨੰਬਰ ਆ, ਉਹ ਨੰਬਰ ਵੀ ਦੱਸ ਦਿਓ, ਤੇ ਜੇ ਕੋਈ ਤੁਹਾਡਾ ਐਡਰੈਸ ਆ ਉਹ ਦੇਣਾ ਚਾਹੁੰਦੇ ਹੋ ਉਹ ਵੀ ਦੱਸ ਦਿਓ।
ਨੰਬਰ ਤਾਂ ਆਪਣਾ ਉਹੀ ਹੈ ਵੀਰ ਜੀ, ਅਠਾਸੀ ਨੌ ਸੌ ਉਨੱਤੀ ਜੀ, ਚਾਲੀ ਅੱਠ ਪਚਾਨਵੇਂ ਜੀ।
ਹੂੰ
ਪਿੰਡ ਬਾਗੜੇ ਜੀ, Malerkotla ਰੋਡ ਦੇ ਉੱਤੇ ਆ ਵੀਰ ਜੀ।
ਹੂੰ
ਜੇ ਆਪਾਂ ਨਾਭੇ ਵੱਲ ਤੋਂ ਆਈਏ ਤਾਂ ਨਾਭੇ ਵਾਲੇ ਰੋਡ ਦੇ ਉੱਪਰ ਆ ਜੀ ਇਹ।
ਹੂੰ
ਹਾਂਜੀ, ਜਿਹੜੇ ਮੇਰੇ ਭੈਣ ਭਾਈ ਨੇ ਆਰਡਰ ਦੇਣਾ ਬੇਫਿਕਰ ਹੋ ਕੇ ਦਵੇ, ਜਿਵੇਂ ਵੀ ਕਹਿਣਗੇ ਆਪਾਂ ਉੱਕਣੇ ਕਰਾਂਗੇ, ਉੱਕਣੇ ਕਹਾਂਗੇ ਵੀ ਰੇਟ ਕੋਈ ਗੱਲ ਨਹੀਂ ਤੁਹਾਨੂੰ ਲਾਵਾਂਗੇ, ਪਰ ਤੁਸੀਂ ਆਲਣੇ ਲਾਓ, ਤੁਸੀਂ ਪੰਛੀਆਂ ਨੂੰ ਬਚਾਓ ਵੀਰ ਜੀ, ਮੈਂ ਤਾਂ ਇਹੀ ਕਹਿ ਸਕਦਾ ਜੀ।
ਹੂੰ ਹੂੰ
ਪਰ ਜਿੰਨਾ ਹੁਣ ਮੈਂ ਲਾਏ ਨੇ ਜੀ, ਮੈਨੂੰ ਹਰੇਕ ਬੰਦੇ ਨੇ ਇਹ ਕਿਹਾ ਵੀ ਹੁਣ ਚਿੜੀਆਂ ਦਾ ਰੁੱਖ ਬਹੁਤ ਵੱਧ ਗਿਆ, ਬਹੁਤ ਆਲਣਾ ਨਿਕਲ ਗਿਆ।
ਬਹੁਤ ਬਹੁਤ ਧੰਨਵਾਦ ਬਾਈ। ਹੂੰ ਹੂੰ
ਮੈਨੂੰ ਵੀ ਦਿਖ ਰਿਹਾ ਜੀ ਵੀ ਜਿਹੜੇ ਹਿਸਾਬ ਨਾਲ ਆਲਣਾ ਨਿਕਲਿਆ ਉਹ ਹਿਸਾਬ ਨਾਲ ਪੰਛੀ ਵੀ ਬਹੁਤ ਬਚ ਚੁੱਕਿਆ ਹਨੇਰੀ ਬੁੱਲੇ ਤੋਂ, ਤੂਫਾਨ ਤੋਂ ਜੀ।
ਹੂੰ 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 ਬੜਾ ਵੱਡਾ ਉਪਰਾਲਾ ਕਰ ਰਹੇ ਹੋ ਤੁਸੀਂ, ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ ਗੱਲਬਾਤ ਕਰਨ ਦੇ ਲਈ।
ਹਾਂਜੀ ਹਾਂਜੀ, ਠੀਕ ਹੈ ਵੀਰ ਜੀ, ਤੁਹਾਡਾ ਵੀ ਧੰਨਵਾਦ ਵੀਰ ਜੀ। ਤੁਹਾਡਾ ਸਭ ਤੋਂ ਬੜਾ ਵੀਰ ਜੀ ਜੀ ਆਇਆਂ ਦਾ ਇਹ ਆ ਜਿਹੜਾ ਨੇ ਸੋਨੇ ਮੈਨੂੰ ਥੱਲੇ ਤੋਂ ਉੱਪਰ ਕਰਿਆ ਵੀਰ ਜੀ। ਸਭ ਤੋਂ ਪਹਿਲਾਂ ਤਾਂ ਤੁਹਾਡਾ ਮੈਂ ਇਹੀ ਸਵਾਗਤ ਹੈ, ਸਾਡੇ ਬੜੇ ਭਾਈ ਹੋ ਤੁਸੀਂ, ਬਾਕੀ ਦਾ ਪਰਮਾਤਮਾ ਦੇਖੋ ਸਭ ਨੂੰ ਸਾਥ ਦਿੰਦਾ ਜੀ।
ਨਹੀਂ ਨਹੀਂ। ਅਹ ਸੋ ਦਰਸ਼ਕੋ, ਇਹ ਸੀ ਵੀਰ ਕਾਲਾ, ਨਾਂ ਇਹਦਾ ਕਾਲਾ ਪਰ ਦਿਲ ਦਾ ਬੜਾ ਸਾਫ਼ ਆ। ਸੋ ਤੁਸੀਂ ਗੱਲਬਾਤ ਤੋਂ ਵੀ ਇਹ ਗੱਲ ਅੰਦਾਜ਼ਾ ਲਾ ਲਿਆ ਹੋਊਗਾ, ਜਿਹੜਾ ਬੰਦਾ ਪੰਛੀਆਂ ਦੇ ਲਈ ਉਪਰਾਲਾ ਕਰ ਰਿਹਾ, ਬੜੇ ਜਾਇਜ਼ ਰੇਟਾਂ ਦੇ ਉੱਪਰ ਆਲਣੇ ਲੋਕਾਂ ਨੂੰ ਮੁਹੱਈਆ ਕਰਾ ਰਿਹਾ ਔਰ ਪੰਛੀਆਂ ਵਾਸਤੇ ਪੱਕੇ ਘਰਾਂ ਦਾ ਇੰਤਜ਼ਾਮ ਕਰ ਰਿਹਾ। ਸੋ ਤੁਸੀਂ ਵੀ ਅ, ਜੇਕਰ ਇਹਨਾਂ ਤੋਂ ਆਲਣੇ ਲੈਣੇ ਚਾਹੁੰਦੇ ਹੋਵੋ, ਇਹਨਾਂ ਨਾਲ ਸੰਪਰਕ ਕਰ ਸਕਦੇ ਹੋ, ਇਹਨਾਂ ਦਾ ਫੋਨ ਨੰਬਰ ਆ। ਜੇਕਰ ਸਾਡੀ ਗੱਲਬਾਤ ਵਧੀਆ ਲੱਗੀ ਤਾਂ ਲਾਇਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਕੇ ਬਾਈ ਦਾ ਹੌਸਲਾ ਜ਼ਰੂਰ ਵਧਾਇਓ। ਬਹੁਤ ਬਹੁਤ ਧੰਨਵਾਦ। ਕੈਮਰਾਮੈਨ ਬਤਨ ਦੇ ਨਾਲ bagdiya ਤੋਂ ਸੁਖਵਿੰਦਰ ਸਿੰਘ ਅਟਵਾਲ।